ਸਾਰੇ ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ ਵਿੱਚ। ਤੇ ਅੱਜ ਆਪਣਾ ਵਲੌਗ ਹੈਗਾ ਕਿ ਬੱਬੂ ਵੀਰੇ ਦੇ ਹੋ ਗਏ ਪੰਜ ਕੇ ਫਾਲੋਅਰ ਕੰਪਲੀਟ ਤੇ ਆਪਾਂ ਉਹਨਾਂ ਤੋਂ ਲਾਉਣ ਲੱਗੇ ਪਾਰਟੀ, ਤੇ ਉਹ ਆਪਾਂ ਨੂੰ ਥੋੜੇ ਕੁ ਦੇਰ ਵਿੱਚ ਲਾਣ ਆ ਰਿਹਾ ਤੇ ਉਹਨੇ ਪਾਰਟੀ ਰੱਖੀ ਆ ਹਨਾ। ਤੁਹਾਨੂੰ ਪਤਾ ਹੀ ਆ ਜਦੋਂ ਬੰਦਾ ਮਿਹਨਤ ਕਰਦਾ ਹਨਾ, ਵੀ ਚੜ੍ਹਾਈ ਜਿਹੀ ਹੁੰਦੀ ਆ, ਵੀ ਫਾਲੋਅਰ ਆ ਜਾਂਦੇ ਆ, ਬੰਦਾ ਨੂੰ ਬਾਹਲੇ ਅਲੱਗ ਹੀ ਚੀਜ਼ ਮਤਲਬ ਬਾਹਲਾ ਜ਼ਿਆਦਾ ਚਾਅ ਹੁੰਦਾ ਨਾ। ਤੇ ਇਸ ਲਈ ਬੱਬੂ ਨੂੰ ਵੀ ਇੰਨਾ ਜ਼ਿਆਦਾ ਚਾਅ ਕਿ ਉਹਦੇ ਪੰਜ ਹਜ਼ਾਰ ਫਾਲੋਅਰ ਹੋ ਗਏ। ਤੇ ਚਲੋ ਪੰਜ ਹਜ਼ਾਰ 'ਚ ਵੀ ਕਿਸੇ ਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਨਾ। ਚਲੋ ਕਿਸੇ ਟਾਈਮ ਉਹਦੇ ਦੋ ਲੱਖ ਵੀ ਹੋਣਗੇ, ਲੱਖ ਵੀ ਹੋਣਗੇ ਹਨਾ। ਤੇ ਉਹਨੇ ਪਾਰਟੀ ਰੱਖੀ ਆ ਤੇ ਆਪਾਂ ਫਿਰ ਹੁੰਨੇ ਰੈਡੀ ਜਾਣ ਲਈ ਤੇ ਉਹ ਆ ਰਹੇ ਆ। ਤੇ ਪਹਿਲਾਂ ਆਪਾਂ ਸੂਟ ਸਿਲੈਕਟ ਕਰੀਏ ਵੀ ਕਿਹੜਾ ਸੂਟ ਪਾਉਣਾ। ਦੇਖੋ ਜੀ, ਸਾਡਾ ਨੰਨੂ ਆਇਆ ਹੋਇਆ ਆਪਣੇ ਕੋਲੇ। ਪੋਪੀ ਨਾ ਮਾਰ, ਪੋਪੀ ਹੈ ਮੇਰੀ ਚਿੱਟੀ। ਤੇ ਜਦੋਂ ਆਪਾਂ ਨੇ ਸੂਟ ਸਿਲੈਕਟ ਕੀਤਾ ਤੇ ਆਪਾਂ ਇਹਨੂੰ ਪ੍ਰੈਸ ਕਰਕੇ ਪਾਉਂਦੇ ਆ। ਨਬੂ, ਨਬੂ, ਹਾਏ ਹਾਂ, ਬੋਲਦੇ ਹਾਏ।
ਕਰਦੇ ਹੈ।
ਹਾਂਜੀ, ਤੇ ਆਪਾਂ ਇਹ ਸੂਟ ਵੇਅਰ ਕਰ ਲਿਆ ਸੀਗਾ ਤੇ ਦੱਸੋ ਸਾਰਿਆਂ ਨੇ ਕਮੈਂਟ ਕਰਕੇ ਮੇਰਾ ਸੂਟ ਕਿੱਦਾਂ ਲੱਗ ਰਿਹਾ। ਤੇ ਬਾਕੀ ਜਿਹੜਾ ਮੈਂ ਸਿਲੈਕਟ ਕੀਤਾ ਸੀ ਉਹ ਮੈਨੂੰ ਵਧੀਆ ਨਹੀਂ ਲੱਗਿਆ ਹਨਾ, ਕਿਉਂਕਿ ਗਰਮੀਆਂ ਤੇ ਜ਼ਿਆਦਾ ਹੈਵੀ ਸੂਟ ਪੈਂਦੇ ਨੇ, ਤੇ ਇਸ ਲਈ ਆਪਾਂ ਹਲਕਾ ਜਿਹਾ ਸੂਤੀ ਸੂਟ ਪਾ ਲਿਆ। ਤੇ ਬਾਕੀ ਦੀਪ ਵਰ ਕੇ ਨੇੜੇ ਆ ਗਏ, ਉਹਨਾਂ ਦੀ ਕਾਲ ਆ ਗਈ ਤੇ ਮਿਲਦੇ ਫਿਰ ਆਪਾਂ ਅੱਗੇ।
ਹੈਲੋ,
ਹਾਈ ਮੇਰੇ ਪੋਪੀ, ਕਿਵੇਂ?
ਸਤਿ ਸ਼੍ਰੀ ਅਕਾਲ ਜੀ।
ਹਮ ਸਾਡਾ ਤਾਂ ਮੁੰਡਾ ਬਾਬਾ ਸੋਹਣਾ ਲੱਗੀ ਜਾਂਦਾ।
ਗੱਲ ਹੋ ਗਈ ਦੱਸ।
ਜੀ ਆਪਾਂ ਪਹੁੰਚ ਗਏ।
ਮੈਂ ਕਿਹਾ ਆਪਾਂ ਰੋਕ ਲੈ ਕਿਤੇ।
ਬਸ ਆਉਣਾ ਗਾ।
ਹਾਂਜੀ ਮਿੱਤਰੋ, ਤੇ ਹੁਣ ਆਪਾਂ ਬੱਬੂ ਦੇ ਹੋ ਗਏ ਸੀ ਪੰਜ ਕੇ ਫੋਲੋਅਰ, ਤੇ ਹੁਣ ਆਪਾਂ ਕੇਕ ਕੱਟ ਕਰਨ ਲੱਗੇ ਆ ਤੇ
ਹੋਰ ਕਿ ਨਹੀਂ ਚੱਲੇ ਕਿੰਨੇ ਸੀਗੇ?
ਸਭ ਤੋਂ ਪਹਿਲਾਂ ਬੱਬੂ ਨੂੰ ਵਧਾਈਆਂ, ਪੰਜ ਹਜ਼ਾਰ ਫਾਲੋਅਰ ਹੋ ਗਏ।
ਭਾਜੀ ਹੁਣੀ ਸਾਰੇ ਬਹਿ ਗਏ।
ਨਹੀਂ
ਭਾਜੀ, ਆਪਾਂ ਪਾਰਟੀ ਲੈਣ ਲੱਗੇ ਆ ਤਾਂ
ਅੱਛਾ,
ਹਾਂਜੀ ਹਾਂਜੀ, ਬਿਲਕੁਲ।
ਖੁੱਲਾ ਡੁੱਲਾ ਚੱਲਣਾ ਅੱਜ ਦਾ, ਸਾਰਾ ਖਰਚਾ ਬੱਬੂ
ਖੋਲਾ।
ਕਿਹੜਾ ਸੀਗਾ ਫੁੱਲ ਆ ਤੇ ਵੀਡੀਓ ਕਾਲ ਕਰ।
ਕੋਈ ਗੱਲ ਨਹੀਂ,
ਤੇ ਮੇਰਾ ਸਰਪ੍ਰਾਈਜ਼
ਖੁੱਲਾ ਡੁੱਲਾ ਕੱਲ ਚੱਲ ਗਿਆ ਇਹ, ਕੱਪੜੇ ਕੁੱਪੜੇ ਲੈ ਲੈਣੇ।
ਕੋਈ ਨਾ, ਉਹ ਤਾਂ ਪੱਕਾ ਪੱਕਾ ਜਾਣ ਲੱਗੇ ਦਿਖਾ ਦਾਂਗੇ ਉਹ ਵੀ,
ਐਸੇ।
ਹਾਂ,
ਉਹ ਆਪਾਂ ਜਾ ਕੇ ਦਿਖਾਵਾਂਗੇ।
ਠੀਕ ਹੈ ਜੀ, ਹੁਣ ਆਪਾਂ ਚੱਲੇ ਤੇ
ਠੀਕ ਆ।
ਅੱਛਾ, ਸਰਪ੍ਰਾਈਜ਼ ਆ।
ਜੀ।
ਸਰਪ੍ਰਾਈਜ਼ ਕੀ ਤੁਹਾਡੇ ਖਾਤਰ ਸਰਪ੍ਰਾਈਜ਼ ਲਿਆ?
ਭਾਜੀ, ਇਹਨਾਂ ਨੇ ਮੈਨੂੰ ਸਰਪ੍ਰਾਈਜ਼ ਦੇਣਾ
ਹਾਂ ਵੀ, ਕੀ ਹਾਲ ਆ?
ਪੂਰਾ ਘੈਂਟ।
ਥੋੜਾ।
ਸਭ ਵਧੀਆ ਵਧੀਆ ਬ్రో, ਠੀਕ ਠਾਕ।
ਤੇ ਆਪਾਂ ਥਰਮਲਾ ਕੋਲੇ ਪਹੁੰਚ ਗਏ ਆ, ਦੇਖੋ।
ਥਰਮਲਾ ਕੋਲ ਆ ਗਏ ਥਰਮਲਾ ਕੋਲੇ ਮਿੱਤਰੋ। ਫਿਰ
ਹਾਂ, ਆਪਣਾ ਕੇਕ ਇੱਥੇ ਕੱਟਣਾ ਥਰਮਲਾ ਕੋਲ।
ਝੱਗ ਚ ਬੁਝੀ ਨਾ ਭਾਜੀ ਮੈਂ ਮਿੱਤਰਾ
ਮੈਂ ਤੈਨੂੰ ਦੱਸਾਂ,
ਆਪੇ ਰੱਬ ਮਿਲਾਉਂਦਾ।
ਆਪਣਾ ਕੇਕ ਥਰਮਲਾ ਕੋਲ ਕੱਟਿਆ ਜਾਣਾ ਤੇ ਅਗਲਾ ਕੇਕ
ਹਾਂਜੀ ਹਾਂਜੀ ਮਿੱਤਰੋ,
ਅਗਲਾ ਕੇਕ ਆਊਟਲੈਟ।
ਬਾਈ ਇੱਧਰ, ਠੀਕ ਆ, ਉੱਧਰ ਜਾ ਕੇ ਆਊਟਲੈਟ ਬਾਈ ਨੇ ਕਹਿਤਾ ਤੇ ਬਸਤਾ।
ਅਗਲਾ ਕੇਕ ਆਊਟਲੈਟ। ਓਕੇ ਜੀ, ਓਕੇ।
ਹਾਂਜੀ ਜੀ, ਲੈ ਤੇ cake ਤੁਸੀਂ?
ਆਪਾਂ ਲਿਆਂਦਾ cake. ਹਾਂਜੀ, ਲੈ।
ਬੱਬੂ ਦਾ cake ਹੈਗਾ। ਖੁਸ਼ ਆ ਹੁਣ? ਘਰੇ ਰੋਈ ਜਾਂਦਾ ਸੀ cake ਖਾਣਾ, cake ਖਾਣਾ।
ਪੰਜ ਕੇ ਵੀ ਆ ਉੱਥੇ, ਖੋਲ ਕੇ ਦੇਖਿਆ ਸੀ ਪੰਜ ਕੇ।
ਪੂਰਾ ਘੈਂਟ।
ਘਰੇ ਰੋਈ ਜਾਂਦਾ ਸੀ, ਕਹਿੰਦਾ cake ਖਾਣਾ, cake ਖਾਣਾ। ਮੈਂ ਤੈਨੂੰ cake ਖਵਾ ਹੀ ਦਿੰਦੇ ਆ।
ਮਿਲ ਗਿਆ, ਮਿਲ ਗਿਆ।
ਓਏ
ਗੱਡੀ ਦਾ ਕਰਵਾਉਣੇ ਆ ਕਿ ਲੱਕੀ ਕਟਾਂਗੇ।
ਇੱਥੇ ਹਵਾ ਹੀ ਬੜੀ ਚੱਲਦੀ ਹੈ ਮਿੱਤਰੋ ਇੱਥੇ ਨਾ।
ਹੈ।
ਲਵਾ ਲਓ, ਲਾ ਲਓ, ਲਾ ਲਓ।
ਓਕੇ ਆ, ਓਕੇ ਆ।
ਇੱਥੇ ਸਹੀ ਹੈ ਜਮਾ।
ਬਸ ਠੀਕ ਆ, ਸੈੱਟ ਨਾ ਹੁਣ।
ਓਕੇ ਜਮਾ।
ਅੱਜ ਅੱਗ ਚੁੱਕਣਾ ਭਾਈ, ਮੈਂ ਤੈਨੂੰ ਦੱਸਾਂ।
ਇੱਥੇ ਗੱਲਬਾਤ ਸਿਰਾ ਹੁੰਦੀ ਹੈ ਭਾਜੀ।
ਨਾਲ ਆਪਾਂ ਰੱਖਣ ਲੱਗਿਆ ਦੇਖ।
ਆਇਓ, ਆਜੋ ਆਜੋ।
ਕੱਪੜਾ ਹੈਗਾ ਮੇਰਾ ਯਾਰ?
ਕੱਪੜਾ ਹੈਗਾ ਭਾਜੀ ਗੱਡੀ 'ਚ? ਸਹੀ ਆ। ਉਹ ਮੇਰਾ
ਹੁਣ cake ਕੱਟ ਕਰਨ ਲੱਗੇ ਆ।
cake ਦੀ ਤਿਆਰੀ ਹੋ ਰਹੀ ਹੈ ਕੱਟਣ ਦੀ,
ਹੂੰ
ਨਾਲੇ ਕੱਟਣ ਦੀ ਨਾਲੇ ਖਾਣ ਦੀ।
ਇਹ ਚੈੱਕ ਕਰੋ।
ਓਕੇ ਆ ਜਮਾ, ਜਮਾ ਓਕੇ ਆ। ਥ੍ਰੀ ਐਕਸ ਚ ਵੀ ਕਰਦਾ।
ਹਾਂ,
cake cake ਬਚਾ ਲਿਓ cake, ਬਾਕੀ ਤਾਂ ਸਭ ਚੱਲ ਜੂ। cake ਬਚਾ ਲਿਓ।
ਹੋ ਗਿਆ ਪਿਆਰ ਨਹੀਂ
ਬਸ ਆਈਏ ਆਪਾਂ ਵੀਡੀਓ ਬਣਾ ਰਹੇ
ਯਾਰ।
ਭੈਣਾ ਯਾਰ, ਤੂੰ ਭੁੱਲ ਹੀ ਗਿਆ, ਤੂੰ ਭੁੱਲ ਲਿਆ।
ਉਹ ਕਰਾਓ ਸਾਈਡ ਬਟਾ।
ਦੁਪੱਟਾ। ਹਾਂਜੀ ਭਾਜੀ, ਕਿੱਦਾਂ ਦਾ ਫੀਲ ਹੋ ਰਿਹਾ?
ਤੁਹਾਡਾ ਦੁਪੱਟਾ ਹੀ ਪੈ ਗਿਆ।
ਫੀਲ ਤਾਂ ਬਹੁਤ ਵਧੀਆ ਹੋ ਰਿਹਾ, ਪਰ ਜਿਹੜੀ ਝੱਗ ਪਾਤੀ ਇਹ ਕੰਮ ਗਲਤ ਆ।
ਪੰਜ ਕੇ ਵਾਲਾ ਬੂਟਾ ਤਾਂ ਕਰਦੇ ਹੁਣ ਕਿੱਥੇ ਗਿਆ ਐ ਵੀ ਆਊ।
ਸਹੀ ਹੈ, ਟਾਈਮ ਤੇ ਚੱਲ ਗਿਆ ਇਹ।
ਪੁੱਠਾ ਹੋ ਰਿਹਾ।
ਨਹੀਂ ਚੱਲਦਾ ਨਹੀਂ ਹੁੰਦਾ।
ਸਹੀ ਗੱਲ ਆ।
ਪਹਿਲੇ ਚਲਾ ਲਓ ਤੁਸੀਂ।
ਮੈਂ ਕਿਹਾ ਟਾਈਮ ਤੇ ਚੱਲ ਗਿਆ, ਨਹੀਂ ਬਸ ਚੱਲਦਾ ਨਹੀਂ ਹੁੰਦਾ ਇਹ।
ਉਹ ਇਹ ਇਹ ਗੱਲਾਂ ਗਲਤ ਨੇ ਬਾਬੇ।
ਭਾਰੀ ਧੱਕਾ।
ਲਿਆ ਬੱਬੂ।
ਲੈ ਕੇ ਹੋਰ ਕੁਛ ਭੇਜਦਾ ਫਿਰ।
ਤੂੰ ਮੈਂ ਮੈਂ ਫੜਦਾ ਪੰਜ ਫੜਦਾ, ਤੂੰ ਕੇ ਫੜ, ਫੜ ਕੇ
ਨਹੀਂ ਨਹੀਂ
ਛੇਤੀ ਕਰ ਦੇ, ਛੇਤੀ ਕਰ।
ਫੜ ਲੈ ਕਿ ਨਹੀਂ ਓਏ ਬੱਬੂ?
ਇਹ ਫੜ ਤੇਰਾ
ਐ ਚੱਕ ਓਏ,
ਆ ਫੜ ਫੜ
ਕੈਮਰਾ ਦੇਖਦੀ ਤੂੰ ਆ ਯਾ, ਦੇਖੋ ਜੀ ਕੀ ਹਾਲ ਕਰਤਾ ਤੇਰਾ।
ਆਹ ਦੇਖ ਸੋਹਣੀ ਤਾਂ ਚੱਕ ਆਇਆ।
ਵਲੌਗ ਬਣੀ ਜਾਂਦਾ ਤੁਹਾਡਾ।
ਵੀਡੀਓ ਤਾਂ ਵੀਡੀਓ ਹੋ ਗਿਆ। ਫੋਟੋ ਫੋਟੋ ਫੋਟੋ
ਉਹ ਦੂਜੇ ਫੋਨ ਦੇ ਬਣਾ ਲਾ, ਉਹ ਚ ਬਣਾ ਦੇ ਤੇਰੇ ਯਾਰ।
ਫੋਟੋ ਕਰ ਦੋ ਜੀ।
ਉਹ ਲੌਕ ਖੋਲ ਕੇ ਦੇਣਾ ਬਾਈ।
ਜ਼ੀਰੋ ਜ਼ੀਰੋ ਸਾਡੇ ਲਾ ਲਓ।
ਆ ਵੀ ਫੜੀ ਬਾਈ ਇੱਕ ਮਿੰਟ, ਮੂੰਹ ਸਾਫ਼ ਕਰਨਾ।
ਪੰਜ ਪਹਿਲਾਂ ਆਊ।
ਪੰਜ ਕੇ ਸਹੀ ਕਰਾਂ ਦੀਪ, ਦੀਪ ਕੇ ਸਹੀ ਕਰੀ, ਫੋਟੋ ਕਰ ਲੱਗੇ ਮੈਂ।
ਇੱਧਰ ਫੋਟੋ ਸ਼ੂਟ ਚੱਲ ਰਿਹਾ।
ਸਰਕਲ ਵਿੱਚ ਤਾਂ ਆਪਾਂ ਕਰ ਦੇ ਆਪਣੇ ਕਹਿਣਾ ਬਾਜੀ ਇੱਧਰ ਆਓ ਪੰਜ ਲੈ ਕੇ।
ਹਾਂਜੀ ਮਿੱਤਰੋ, ਆਪਣੀ ਚੱਲ ਰਿਹਾ ਫੋਟੋ ਸ਼ੂਟ, ਠੀਕ ਆ।
ਹਾਂਜੀ ਮਿੱਤਰੋ, ਠੀਕ ਠਾਕ ਜੇ?
ਥੋੜਾ ਪਿੱਛੋਂ ਕਰਨਾ ਪਊ ਯਾਰ। ਐ ਨਹੀਂ ਐ ਕਮਾ ਦੋ। ਹਾਂ ਹੁਣ ਸੈੱਟ ਆ। ਓਕੇ ਪੁੱਠੀ ਆ ਕੇ, ਓਕੇ ਪੁੱਠੀ ਆ, ਮੈਂ ਕਿਹਾ ਓਕੇ ਪੁੱਠੀ ਬੜੀ ਬੈਠੀ ਆ। ਲੈ ਓਕੇ ਤਾਂ ਸਹੀ ਕਰਾ ਦੋ ਕੇ। ਹਾਂ ਹੁਣ ਸਹੀ ਆ। ਇੱਧਰ ਨੂੰ ਕਰਾਂ ਆਪਣਾ ਥਰਮਲ ਵਿੱਚ ਆਇਆ। ਲੈ ਤੇਰੇ ਕੱਲੇ ਦੀ ਕਰਾਂ ਵਟ ਓਏ।
ਪਤਾ ਨਹੀਂ ਕਰਦੇ ਬਾਹਰ ਰੱਖ ਦੇ, ਨਹੀਂ ਆ ਰਹੀ ਹਵਾ ਨਹੀਂ।
ਸੋਹਣੇ ਇੱਧਰ ਆ, ਇਹਨੂੰ ਕੱਲੇ ਦੀ ਕਰਾ ਲੈਂਦੇ।
ਆਮ ਨਾ ਰੱਖ ਦੇ, ਕੀ ਕੇਕ ਨਾ ਕਰ।
ਅੰਕਲ cake ਨਹੀਂ ਕਰਾਉਣਾ।
ਤੁਸੀਂ ਸਭ ਪਾਸੇ ਹੋ ਸਾਰੇ।
ਖਾਓ ਖਾਓ ਪਹਿਲਾਂ।
ਆ ਆਪਣਾ ਬਈ ਆਪਣੇ ਨੇ ਬਲੌਗ ਬਣਾਇਆ ਤੇ ਉਹਨੇ ਵੀਡੀਓ ਬਣਾਈ ਆ। ਦੇਖੋ ਬਈ
ਬਸ ਬੱਬੂ,
ਮੈਂ ਤਾਂ ਹਵਾ ਹੀ ਭਰਦਾ ਰਹਿੰਦਾ।
ਮੁੰਡਾ ਪੰਜ ਕੇ ਵਾਲਾ ਮੁੰਡਾ ਧੱਕੇ ਨਾਲ ਉਹ ਕਰੀ ਜਾਂਦਾ।
ਹਵਾ ਨਿਕਲ ਜਾਂਦੀ ਆ।
ਕਹਿੰਦਾ ਦੱਸੀ ਮੜਾ ਯਾਰ,
ਹਵਾ ਭਰੀ ਜਾਂਦਾ ਤਾਂ ਇਹ ਕੇ ਦੀ ਹਵਾ ਭਰੀ ਜਾਂਦਾ।
ਆਹੋ ਆਹੋ।
ਕਹਿੰਦਾ ਦੱਸੀ ਮੜਾ ਯਾਰ। ਨਹੀਂ
ਨਹੀਂ,
ਇਹਨੂੰ ਉੱਧਰ ਫੜ
ਕੇ ਇੱਧਰ ਹੋਊ, ਪੰਜ ਇੱਧਰ ਹੋਊਗਾ।
ਚੱਲ ਸਾਡਾ ਛੇਤੀ ਕਰ ਦੇ ਕਰਾਂ ਹਵਾ ਲੈ।
ਜੱਬਰ ਤੇ ਆਏ ਹੋਏ ਆ।
ਮੀਟ ਬਾੜ ਗੈਂਗ, ਮੀਟ ਬਾੜ ਗੈਂਗ।
ਪੰਜ।
ਜੀ ਤੇ ਦੀਦੀ ਵਰਗੇ ਵੀ ਆ ਗਏ ਤੇ ਆਪਾਂ ਖਾ ਪੀ ਲਿਆ ਤੇ ਹੁਣ ਆਪਾਂ ਚੱਲੇ ਘਰੇ। ਠੀਕ ਹੈ ਜੀ, ਘਰੇ ਚੱਲੇ, ਬਾਏ।
ਸਿੱਧਾ ਜਾਈਂ ਕਿਸੇ ਪਾਸੇ ਮੁੜਨਾ।
ਹਾਂਜੀ, ਤੇ ਆਪਾਂ ਘਰੇ ਵਾਪਸ ਆ ਗਏ ਸੀਗੇ ਤੇ ਬਾਕੀ ਸਾਰੇ ਆਪਣੇ ਆਪਣੇ ਘਰੇ ਚੱਲ ਗਏ। ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਬਾਕੀ ਅਸੀਂ ਬਹੁਤ ਇੰਜੋਏ ਕੀਤਾ, ਫੁੱਲ ਇੰਜੋਏ ਹੋਇਆ। ਤੁਹਾਨੂੰ ਪਤਾ ਹੀ ਹੈ, ਤੁਸੀਂ ਆਪਣਾ ਵਲੌਗ ਦੇਖਿਆ ਜਾਣਾ ਪੂਰਾ। ਤੇ ਬਾਕੀ ਫਿਰ ਆਪਾਂ ਮਿਲਦੇ ਹਾਂ ਅਗਲੇ ਵਲੌਗ 'ਚ, ਤੇ ਅਗਲਾ ਵਲੌਗ ਦੇਖਣ ਲਈ।